ਪਿਤਾ ਕਟਾਇਆ, ਅਬ ਬੱਚੇ ਕਟਾਊਂਗਾ, ਨਾਨਕ ਕਾ ਬਾਗ ਖੂਨ ਜਿਗਰ ਸੇ ਕਹਿਲਾਊਂਗਾ। ਕਹਿੰਦੇ ਗੁਰੂ ਨਾਨਕ ਦਾ ਬਾਗ ਹੈ, ਇਹਨੂੰ ਪਾਣੀ ਨਾਲ ਨਹੀਂ, ਮੈਂ ਆਪਣੇ ਪਰਿਵਾਰ ਦੇ ਖੂਨ ਨਾਲ ਇਹਨੂੰ ਸਿੰਜਣਾ ਹੈ। ਇਹ ਖੂਨ ਨਾਲ ਵਧਿਆ ਫੁੱਲਿਆ, ਇਹ ਸ਼ਹਾਦਤਾਂ ਦੀ ਕਤਾਰ ਹੈ। ਗੁਰੂ ਗੋਬਿੰਦ ਸਿੰਘ ਉਹ ਪਿਤਾ ਹੈ ਜਿਹਨੇ ਇੱਕ ਹਫ਼ਤੇ ਦੇ ਅੰਦਰ ਅੰਦਰ ਆਪਣੇ ਚਾਰ ਦੇ ਚਾਰੇ ਲਾਲ ਸ਼ਹੀਦ ਕਰਾਏ ਨੇ, ਚਾਰ ਦੇ ਚਾਰੇ ਪੁੱਤਰ ਸ਼ਹੀਦ ਕਰਾਏ ਨੇ ਜੀ। ਇੱਕ ਹਫ਼ਤੇ ਦੇ ਅੰਦਰ ਅੰਦਰ ਪਰਿਵਾਰ ਖਤਮ ਹੋ ਜਾਣਾ, ਪਰ ਮਹਾਰਾਜ ਨੇ ਆਪਣੇ ਅੰਦਰ ਨੂੰ ਡੋਲਿਆ ਨਹੀਂ ਹੈ, ਨਾ ਡੋਲਣ ਦਿੱਤਾ, ਨਾ ਸਾਹਿਬਜ਼ਾਦੇ ਡੋਲੇ ਨੇ। ਗੁਰੂ ਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ ਅੱਜ 13 ਪੋਹ ਦਾ ਦਿਨ ਹੈ। ਆਓ ਅੱਜ ਦੇ ਦਿਨ ਕੀ ਵਰਤਦਾ ਹੈ ਇਤਿਹਾਸ ਨੂੰ ਅੱਗੇ ਵਾਚਣ ਤੋਂ ਪਹਿਲਾਂ ਆਪ ਸੰਗਤ ਅਸੀਸ ਬਖਸ਼ੋ। ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਉਣਾ ਕਰੋ, ਜਿਸ ਫਤਿਹ ਨੂੰ ਸਾਹਿਬਜ਼ਾਦਿਆਂ ਨੇ ਉੱਥੇ ਵੀ ਗੱਜੇ ਨੇ, ਉੱਥੇ ਵੀ ਫਤਿਹ ਗਜਾਈ ਹੈ ਜਿੱਥੇ ਕੋਈ ਜਵਾਬ ਦੇਣ ਵਾਲਾ ਨਹੀਂ ਸੀ, ਜਿੱਥੇ ਫਤਿਹ ਬੁਲਾਉਣ ਤੋਂ ਰੋਕਿਆ ਜਾ ਰਿਹਾ ਹੈ, ਜਿੱਥੇ ਫਤਿਹ ਬੁਲਾਈ ਜਾ ਰਹੀ ਹੈ ਤੇ ਨਾਲ ਉਹਨਾਂ ਤੇ ਸ਼ੰਕਾਂ ਸ਼ਮੀਆਂ ਜਿਹੜੀਆਂ ਹੁੰਦੀਆਂ, ਤੂਤ ਦੀਆਂ ਛਿੱਡੀਆਂ, ਉਹ ਮਾਰੀਆਂ ਜਾ ਰਹੀਆਂ ਨੇ ਵੀ ਤੁਸੀਂ ਫਤਿਹ ਬੁਲਾਉਣੀ ਬੰਦ ਕਰੋ, ਪਰ ਉਹ ਨਹੀਂ ਹਟੇ। ਆਓ ਸਾਰੇ ਹੀ ਬਖਸ਼ੋ ਅਸੀਸ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਖਤੇ ਜਿਗਰ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਸਾਹਿਬ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਔਰ ਸਤਿਕਾਰਯੋਗ ਮਾਤਾ ਧੰਨ ਮਾਤਾ ਗੁਜਰ ਕੌਰ ਜੀ। ਮਾਤਾ ਗੁਜਰ ਕੌਰ ਜੀ 12 ਪੋਹ ਦੀ ਰਾਤ ਜਿਹੜੀ ਬਤੀਤ ਹੋਈ ਹੈ, ਇਹ ਤੀਸਰੀ ਰਾਤ ਸੀ ਜਿਹੜੀ ਠੰਡੇ ਬੁਰਜ ਦੇ ਵਿੱਚ ਬਤੀਤ ਹੈ ਤੇ ਆਖਰੀ ਰਾਤ ਸੀ। ਸਰੀਰਕ ਤੌਰ ਤੇ ਸਾਹਿਬਜ਼ਾਦੇ ਆਪਣੀ ਦਾਦੀ ਮਾਂ ਦੇ ਕੋਲ ਸੁੱਤੇ ਹਨ, ਪਏ ਨੇ। ਸੌਣਾ ਉੱਤੇ ਨੀਂਦ ਕੀ ਆਉਣੀ ਸੀ, ਕਿਉਂਕਿ ਹੱਡ ਚੀਰਵੀਂ ਠੰਡ, ਸ਼ੀਤ ਲਹਿਰ ਵਗਦੀ ਹੈ। ਸਰੀਰਕ ਤੌਰ ਤੇ ਜੋ ਸਰੀਰ ਹੈ, ਤਨ ਹੈ, ਉਹ ਹੱਥ ਪੈਰ ਤੱਕ ਨੀਲੇ ਪੈ ਚੁੱਕੇ ਨੇ। ਜਿੱਥੇ ਵਿਛਾਉਣ ਲਈ ਕੋਈ ਕੱਪੜਾ ਨਹੀਂ ਹੈ, ਉੱਤੇ ਲੈਣ ਤੱਕ ਕੋਈ ਕੱਪੜਾ ਨਹੀਂ ਹੈ, ਉਸ ਠੰਡੇ ਬੁਰਜ ਦੇ ਵਿੱਚ ਆ ਜਿਹੜੀ ਰਾਤ ਲੰਘੀ ਹੈ, ਇਹ ਆਖਰੀ ਰਾਤ, ਤੀਸਰੀ ਰਾਤ ਸੀ। ਇਹ ਦੋ ਰਾਤਾਂ, ਤਿੰਨ ਰਾਤਾਂ ਦੇ ਵਿੱਚ ਕਹਿ ਲਈਏ ਵੀ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਦੀ ਮਹਾਨ ਕੁਰਬਾਨੀ ਹੈ, ਇਹ ਵੀ ਇਤਿਹਾਸ ਆਖਦਾ ਹੈ ਬਾਬਾ ਮੋਤੀ ਰਾਮ ਮਹਿਰਾ ਭਾਈ ਹਿੰਮਤ ਸਿੰਘ ਜੀ ਦੇ ਭਤੀਜੇ ਸਨ।
ਪਿਆਰੇ ਭਾਈ ਹਿੰਮਤ ਸਿੰਘ ਜਿਹੜੇ ਤੀਸਰੇ ਪਿਆਰੇ ਹੋਏ, ਉਹਨਾਂ ਦੇ ਭਤੀਜੇ ਭਾਈ ਬਾਬਾ ਮੋਤੀ ਰਾਮ ਮਹਿਰਾ ਜੀ, ਉਹਨਾਂ ਨੇ ਦੁੱਧ ਛਕਾਇਆ ਹੈ। ਆਪਣੇ ਘਰ 'ਚ ਜਿੰਨਾ ਵੀ ਧਨ ਸੀ, ਖਜ਼ਾਨਾ ਕਹਿ ਲਈਏ, ਸੋਨਾ ਸੀ, ਉਹ ਸਾਰਾ ਕੁਝ ਵੇਚ ਦਿੱਤਾ। ਸਿਪਾਹੀਆਂ ਨੂੰ ਦੇ ਕੇ ਉਹ ਦੁੱਧ ਪਿਲਾਇਆ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਜੇ ਦੁਨੀਆ ਦੇ ਵਿੱਚ ਜੋਤੀ ਸਰੂਪ, ਗੁਰਦੁਆਰਾ ਜੋਤੀ ਸਰੂਪ ਹੈ ਜਿੱਥੇ, ਇਹ ਤੋਂ ਮਹਿੰਗੀ ਥਾਂ ਕਿਤੇ ਨਹੀਂ। ਜਿਹੜਾ ਦੁੱਧ ਬਾਬਾ ਮੋਤੀ ਰਾਮ ਮਹਿਰਾ ਨੇ ਪਿਲਾਇਆ, ਤੋਂ ਮਹਿੰਗਾ ਦੁੱਧ ਵੀ ਕੋਈ ਨਹੀਂ ਹੈ। ਜਿਹੜਾ ਦੁੱਧ ਬਾਬਾ ਮੋਤੀ ਰਾਮ ਮਹਿਰਾ ਨੇ ਪਿਲਾਇਆ, ਕਹਿੰਦੇ ਉਸ ਪਿਆਰੇ ਨੇ ਆਪਣੇ ਘਰ ਦੇ ਗਹਿਣੇ ਤੱਕ ਸਭ ਕੁਝ ਵੇਚ ਦਿੱਤਾ ਸੀ। ਕਿਹਾ ਸੀ, ਮਾਤਾ ਜੀ, ਮੇਰੇ ਬੱਚਿਆਂ ਨੇ ਕੁਝ ਨਹੀਂ ਖਾਧਾ। ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਗੁਰੂ ਦੇ ਲਾਲ ਤੇ ਗੁਰੂ ਦੇ ਮਾਤਾ ਜੀ ਨੇ ਕੁਝ ਨਹੀਂ ਛਕਿਆ, ਆਹ ਦੁੱਧ ਛਕੋ, ਮੇਰੀ ਇਹ ਸੇਵਾ ਪ੍ਰਵਾਨ ਕਰੋ। ਕਹਿੰਦੇ ਉਹ ਮੋਤੀ ਰਾਮ, ਧੰਨ ਧੰਨ ਬਾਬਾ ਮੋਤੀ ਰਾਮ, ਜਿਨ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਛਕਾਇਆ। ਉਹ ਦੁੱਧ ਇੰਨਾ ਮਹਿੰਗਾ ਹੋ ਨਿਬੜਿਆ ਜੀ, ਉਸ ਦੁੱਧ ਦੇ ਬਦਲੇ ਭਾਈ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਸੀ। ਭਾਈ ਮੋਤੀ ਰਾਮ ਮਹਿਰਾ ਜੀ ਨੂੰ ਵੀ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ, ਬਿਰਧ ਮਾਤਾ ਨੂੰ ਵੀ, ਪਤਨੀ ਨੂੰ ਵੀ ਔਰ ਉਹਨਾਂ ਦੇ ਬੱਚੇ ਨੂੰ ਵੀ ਕੋਹਲੂ 'ਚ ਪੀੜ ਦਿੱਤਾ ਸੀ। ਉਹ ਏਡੀ ਕੁਰਬਾਨੀ ਦੇਖੋ, ਉਹ ਕੁਰਬਾਨੀ ਕੀਤੀ, ਅੱਜ ਥਾਂ ਥਾਂ ਤੇ ਦੁੱਧ ਦੇ ਲੰਗਰ ਲੱਗੇ ਹੋਏ ਭਾਈ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ, ਸਾਹਿਬਜ਼ਾਦਿਆਂ ਦੀ ਯਾਦ ਵਿੱਚ। ਉਸ ਵੇਲੇ ਇੱਕ ਨਿੱਤਰਿਆ ਸੀ, ਭਾਵੇਂ ਬੜੀ ਦੁਨੀਆ ਵਸਦੀ ਸੀ, ਕੋਈ ਸਾਹਮਣੇ ਨਹੀਂ ਆਇਆ। ਜਿਹੜਾ ਸਾਹਮਣੇ ਨਹੀਂ ਆਇਆ, ਜਿਹਨੇ ਮਦਦ ਨਹੀਂ ਕੀਤੀ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਤੇ ਜਿਨ੍ਹਾਂ ਨੇ ਆਪਣੇ ਆਪ ਕੁਰਬਾਨ ਕਰ ਦਿੱਤਾ, ਦੁੱਧ ਛਕਾਇਆ, ਉਹਨਾਂ ਦੀ ਅੱਜ ਵੀ ਕੀਰਤੀ ਗਾਈ ਜਾ ਰਹੀ ਹੈ। ਉਹਨਾਂ ਦਾ ਨਾਮ ਅੱਜ ਵੀ ਸਦਾ ਹੀ ਇਤਿਹਾਸ 'ਚ ਅਮਰ ਰਹੇਗਾ। ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਛਕਾਇਆ ਹੈ, ਸਾਹਿਬਜ਼ਾਦਿਆਂ ਨੇ ਛਕਿਆ ਹੈ। ਧੰਨ ਮਾਤਾ ਗੁਜਰ ਕੌਰ ਜੀ ਨੇ ਆਪਣੇ ਪੋਤਰਿਆਂ ਨੂੰ ਆਪਣੇ ਗਲੇ ਨਾਲ ਲਾਇਆ ਹੋਇਆ, ਗੋਦ ਵਿੱਚ ਬਿਠਾਇਆ ਹੈ। ਪਤਾ ਹੈ ਮਾਤਾ ਜੀ ਨੂੰ, ਕਿਉਂਕਿ ਫਤਵਾ ਸੁਣਾ ਦਿੱਤਾ ਗਿਆ ਸੀ ਨੀਹਾਂ ਵਿੱਚ ਚਿਣਨ ਦਾ। ਅੱਜ ਆਖਰੀ ਰਾਤ ਹੈ, ਜਿਹੜੀ ਰਾਤ ਲੰਘੀ ਹੈ, ਇਹ ਆਖਰੀ ਰਾਤ ਸੀ। ਮਾਤਾ ਜੀ ਨੂੰ ਪਤਾ ਹੈ ਵੀ ਪਰਚਾ ਬੜਾ ਔਖਾ ਪੈਣਾ ਹੈ। ਫੇਰ ਮਾਤਾ ਜੀ ਨੇ ਕਿਹਾ, ਬੱਚਿਓ, ਡੋਲਿਓ ਨਾ, ਸਰੀਰ ਦੇ ਭਾਵੇਂ ਟੋਟੇ ਹੋ ਜਾਣ ਪਰ ਮਨ ਨਾ ਡੋਲੇ। ਜਿਵੇਂ ਮਹਾਰਾਜ ਦੀ ਬਾਣੀ ਦਾ ਬਚਨ ਹੈ ਨਾ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ।
ਚਰਨ ਕਮਲ ਚਿਤ ਰਹਿਓ ਸਮਾਏ। ਮਾਤਾ ਜੀ ਨੇ ਬਾਣੀ ਦਾ ਇੰਨਾ ਅਭਿਆਸ ਕਰਾ ਦਿੱਤਾ ਹੈ, ਇੰਨਾ ਸਬਕ ਪੜ੍ਹਾ ਦਿੱਤਾ ਹੈ ਵੀ ਜਿਹੜਾ ਕਦੇ ਵੀ ਭੁੱਲਣ ਵਾਲਾ ਨਹੀਂ ਸੀ, ਕਦੇ ਵੀ। ਐਸਾ ਸਬਕ ਮਾਤਾ ਜੀ ਨੇ ਪੜ੍ਹਾਇਆ ਹੈ। ਸਾਹਿਬਜ਼ਾਦਿਆਂ ਨੇ ਉਸ ਨੂੰ ਦ੍ਰਿੜ ਕੀਤਾ ਹੈ, ਮਾਂ ਤੂੰ ਬੁਰਜ ਚੋਂ ਖਲੋ ਕੇ ਵੇਖੀਂ, ਸਾਡੇ ਟੋਟੇ ਹੋ ਜਾਣਗੇ ਭਾਵੇਂ, ਸਾਡੇ ਸਰੀਰ ਨੂੰ ਭਾਵੇਂ ਉਹ ਕਿੰਨੇ ਵੀ ਕਸ਼ਟ ਦੇਣਗੇ, ਪਰ ਅਸੀਂ ਨਹੀਂ ਡੋਲਾਂਗੇ। ਤੇਰੇ ਕੰਨਾਂ ਵਿੱਚ ਇਹ ਖਬਰ ਕਦੇ ਨਹੀਂ ਪਏਗੀ ਕਿ ਗੁਰੂ ਦੇ ਲਾਲ ਡੋਲ ਗਏ, ਕਹਿੰਦੇ ਅਸੀਂ ਨਹੀਂ ਡੋਲਣ ਵਾਲੇ। ਬਹੁਤ ਮਾਤਾ ਖੁਸ਼ ਹੋਏ ਨੇ, ਪ੍ਰਸੰਨ ਹੋਏ ਨੇ। ਅੰਮ੍ਰਿਤ ਵੇਲਾ ਹੋਇਆ ਹੈ, 13 ਪੋਹ ਦਾ ਨਿਤਨੇਮ ਕੀਤਾ ਗਿਆ ਹੈ, ਨਿਤਨੇਮ ਹੋਇਆ ਹੈ। ਮਾਤਾ ਜੀ ਦੇ ਕੋਲ ਸਿਪਾਹੀ ਆ ਗਏ। ਸਵੇਰ ਹੋਈ ਜਦੋਂ, ਮਾਤਾ ਜੀ ਤੇਰੇ ਪੋਤਰਿਆਂ ਨੂੰ ਅੱਜ ਸਜ਼ਾ ਦਿੱਤੀ ਜਾਣੀ ਹੈ, ਸਜ਼ਾ ਦੇ ਦਿੱਤੀ, ਅੱਜ ਖਤਮ ਕਰ ਦੇਣਾ ਹੈ, ਅਸੀਂ ਲੈਣ ਆਏ ਹਾਂ। ਕਾਜੀ ਨੇ ਫਤਵਾ ਸੁਣਾ ਦਿੱਤਾ ਸੀ। ਮਾਤਾ ਜੀ ਕਹਿਣ ਲੱਗੇ, ਅੱਜ ਮੇਰੇ ਪੋਤਰੇ ਲਾੜੀ ਮੌਤ ਨੂੰ ਵਿਆਹੁਣ ਚੱਲੇ ਨੇ। ਜਿਵੇਂ ਲਾੜੇ ਨੂੰ ਸਜਾਇਆ ਜਾਂਦਾ ਹੈ, ਮਾਤਾ ਜੀ ਕਹਿੰਦੇ ਮੈਂ ਆਪਣੇ ਪੋਤਰਿਆਂ ਨੂੰ ਸਜਾ ਲਵਾਂ। ਸਜਾਇਆ ਕਾਹਦੇ ਨਾਲ ਸੀ? ਬਾਣੀ ਨਾਲ, ਸ਼ਬਦ ਨਾਲ। ਲਾੜੀ ਮੌਤ ਨੂੰ ਵਿਆਹੁੰਦਾ ਹੀ ਉਹ ਹੈ ਜਿਹਨੇ ਬਾਣੀ ਨਾਲ ਆਪਣੇ ਮਨ ਨੂੰ ਸਜਾਇਆ ਹੋਵੇਗਾ, ਆਪਣੀ ਆਤਮਾ ਨੂੰ ਤਿਆਰ ਕੀਤਾ ਹੋਵੇਗਾ, ਉਹਦੇ ਅੰਦਰ ਮੌਤ ਦਾ ਭੈ ਨਹੀਂ ਹੋਏਗਾ। ਮਾਤਾ ਜੀ ਕਹਿਣ ਲੱਗੇ, ਯਾਦ ਕੀਤਾ ਹੈ ਆਪਣੀ ਨੂੰਹ ਰਾਣੀ ਮਾਤਾ ਜੀਤੋ ਨੂੰ ਯਾਦ ਕੀਤਾ ਹੈ, ਕਿਉਂਕਿ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਮਾਤਾ ਜੀਤੋ ਜੀ ਦੀ ਕੁੱਖ ਤੋਂ ਹੋਇਆ। ਬਾਬਾ ਅਜੀਤ ਸਿੰਘ ਸਾਹਿਬ, ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ। ਬਾਬਾ ਜੁਝਾਰ ਸਿੰਘ ਜੀ ਦਾ ਜਨਮ ਮਾਤਾ ਸੁੰਦਰੀ ਜੀ ਦੀ ਕੁੱਖ ਤੋਂ ਹੋਇਆ। ਹੁਣ ਦੋ ਜਦੋਂ ਛੋਟੇ ਸਨ ਨਾ ਜੀ, ਛੋਟੇ ਜਿਹੇ ਸਨ, ਮਾਤਾ ਜੀਤੋ ਜੀ ਉਦੋਂ ਚੜ੍ਹਾਈ ਕਰ ਜਾਂਦੇ ਨੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ। ਉਸ ਵੇਲੇ ਜੀ ਮਾਤਾ ਜੀਤੋ ਜੀ ਨੂੰ ਯਾਦ ਕੀਤਾ ਹੈ, ਐ ਜੀਤੋ ਰਾਣੀਏ ਵੇਖ, ਤੇਰੇ ਪੁੱਤਰ ਅੱਜ ਮੌਤ ਨੂੰ ਵਿਆਹੁਣ ਚੱਲੇ ਨੇ, ਅੱਜ ਕਿੰਨੇ ਫੱਬਦੇ ਨੇ, ਕਿੰਨੇ ਸੋਹਣੇ ਲੱਗਦੇ ਹਨ। ਮਾਤਾ ਜੀ ਨੇ ਜੀ ਕਲਗੀ ਲਾਈ ਹੈ, ਛੋਟੀਆਂ ਕਲਗੀਆਂ ਸੀ, ਚੋਲੇ ਪਾਏ ਗਏ। ਕੁਝ ਨੇ ਕਿਹਾ ਵੀ ਨੀਲੇ ਚੋਲੇ ਪਾਏ ਸਾਹਿਬਜ਼ਾਦਿਆਂ ਦੇ। ਨੀਲ ਚੋਲੇ ਜਦੋਂ ਪਾਏ ਨੇ ਮਾਤਾ ਜੀ ਨੇ, ਉਸ ਵੇਲੇ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਉਹ ਕਹਿੰਦੇ, ਆਓ ਜਾਨੇ ਸੇ ਪਹਿਲੇ ਤੁਮੇਂ ਗਲੇ ਲਗਾ ਤੋ ਲੂੰ, केसों को कंघी करूं, जरा मुंह दिला तो लूं, प्यारे से सिरों पर नन्ही सी कलगी सजा तो लूं, मरने से पहले तुम्हें दूल्हा बना तो लूं। ਮਾਤਾ ਜੀ ਕਹਿੰਦੇ, ਐ ਬੱਚਿਓ, ਤੁਸੀਂ ਚੱਲੇ ਹੋ, ਮੈਨੂੰ ਆਪਣੇ ਗਲੇ ਨਾਲ ਮਿਲੋ। ਤੁਸੀਂ ਮੌਤ ਨੂੰ ਵਿਆਹੁਣ ਚੱਲੇ ਹੋ, ਮੈਂ ਤੁਹਾਨੂੰ ਦੂਲ੍ਹਾ ਬਣਾ ਕੇ ਭੇਜਾਂ, ਤਿਆਰ ਕਰਕੇ ਭੇਜਾਂ। ਤੇ ਉਸ ਵੇਲੇ ਜੀ, बेटे से बिछड़ी थी, अब तुम भी बिछड़ चले, बिगड़े हुए नसीब थे और बिगड़ चले। ਪਹਿਲਾਂ ਪੁੱਤਰ ਨਾਲੋਂ ਵਿਛੜੀ ਸੀ, ਹੁਣ ਤੁਸੀਂ ਵੀ ਵਿਛੜ ਚੱਲੇ। ਅੱਲਾ ਯਾਰ ਖਾਂ ਜੋਗੀ ਦੇ ਬੜੇ ਭਾਵ ਪੂਰਤ ਬਚਨ ਨੇ। ਉਸ ਵੇਲੇ ਜੀ ਜਦੋਂ ਚੱਲੇ ਨੇ, ਮਾਤਾ ਜੀ ਨੂੰ ਮਿਲੇ ਨੇ, ਉੱਥੇ ਜਦੋਂ ਜਾਣ ਲੱਗੇ ਨੇ, ਪੌੜੀਆਂ, ਬੁਰਜ ਦੀ ਪੌੜੀ ਉਤਰੇ ਨੇ, ਫੇਰ ਪਿੱਛੇ ਮੁੜ ਕੇ ਦੇਖਦੇ ਨੇ ਮਾਤਾ ਗੁਜਰ ਕੌਰ ਜੀ ਨੇ। ਅੱਜ ਉਹ ਦਿਨ ਸੀ ਵੀ ਚੱਲੇ ਨੇ, ਵਾਪਸ ਨਹੀਂ ਆਉਣਾ। ਅੱਗੇ ਜਾਂਦੇ ਸੀ, 2 ਦਿਨ ਗਏ, ਵਾਪਸ ਆ ਜਾਂਦੇ ਸੀ, ਪਰ ਅੱਜ ਚੱਲੇ ਨੇ, ਅੱਜ ਆ ਸਰੀਰ ਕਰਕੇ ਵਾਪਸ ਨਹੀਂ ਆਉਣਾ। ਮਾਤਾ ਜੀ ਕਹਿੰਦੇ, ਬੱਚਿਓ, ਕੀ ਗੱਲ, ਡੋਲ ਗਏ? ਕਹਿੰਦੇ, ਮਾਤਾ, ਨਹੀਂ ਡੋਲੇ ਨਹੀਂ, ਅਸੀਂ ਤੁਹਾਨੂੰ ਸੁਨੇਹਾ ਲਾਉਣ ਆਏ ਹਾਂ। ਉੱਥੇ ਸੋਹਣ ਸਿੰਘ ਸੀਤਲ ਦੇ ਬਚਨ ਨੇ, ਉਹ ਕਹਿੰਦੇ, ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਅਖੀਰੀ ਮਾਂ ਦੇ ਚਰਨੀਂ ਹੱਥ ਲਾ ਕੇ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਰਾ ਕੇ, ਮਾਂ ਉਡੀਕਾਂਗੇ ਤੈਨੂੰ ਸੱਚਖੰਡ ਵਿੱਚ ਜਾ ਕੇ। ਮਾਤਾ ਗੁਜਰ ਕੌਰ ਨੂੰ ਕਹਿ ਰਹੇ ਨੇ, ਮਾਂ ਹੁਣ ਅੱਗੇ ਤੂੰ ਉਡੀਕਦੀ ਸੀ ਮੇਰੇ ਪੋਤਰੇ ਕਦੋਂ ਆਉਣਗੇ, ਹੁਣ ਅਸੀਂ ਉਡੀਕਾਂਗੇ ਸਾਡੀ ਦਾਦੀ ਮਾਂ ਕਦੋਂ ਆਏਗੀ, ਹੁਣ ਅਸੀਂ ਉਡੀਕਾਂਗੇ, ਉਡੀਕਾਂਗੇ ਤੈਨੂੰ ਸੱਚਖੰਡ ਵਿੱਚ ਜਾ ਕੇ, ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ, ਥੱਕ ਨਾ ਜਾਈਏ ਅੰਮੀਏ ਅਸੀਂ ਔਂਸੀਆਂ ਪਾ ਕੇ, ਗਿਣਤੀਆਂ ਕਰ ਕਰਕੇ। ਜਿਵੇਂ ਕੋਈ ਉਡੀਕਦਾ ਹੋਵੇ ਨਾ ਜੀ, ਉਡੀਕ ਕਰਨੀ ਬਹੁਤ ਕਠਿਨ ਹੈ ਜੀ। ਆਮ ਕਰਕੇ ਆਪਾਂ ਕਿਸੇ ਨੂੰ ਉਡੀਕਣਾ ਹੋਵੇ ਨਾ, ਬਹੁਤ ਔਖਾ ਹੁੰਦਾ ਉਡੀਕਣਾ, ਸਮਾਂ ਨਹੀਂ ਲੰਘਦਾ। ਜੇ ਤੁਸੀਂ ਕਿਸੇ ਦੀ ਉਡੀਕ ਕਰੋਗੇ, ਉਹ ਇਦਾਂ ਇੱਕ ਇੱਕ ਮਿੰਟ ਬੜਾ ਔਖਾ ਲੱਗਦਾ। ਉਹ ਕਹਿੰਦੇ, ਮਾਤਾ ਜੀ, ਅਸੀਂ ਉਡੀਕ ਕਰਾਂਗੇ, ਤੇਰੇ ਤੋਂ ਕਦੇ ਵੱਖ ਨਹੀਂ ਹੋਏ, ਅੱਜ ਚੱਲੇ ਆਂ, ਅੱਜ ਅਸੀਂ ਮੁੜ ਕੇ ਨਹੀਂ ਆਉਣਾ, ਹੁਣ ਅਸੀਂ ਤੁਹਾਨੂੰ ਉਡੀਕਾਂਗੇ। ਥੱਕ ਨਾ ਜਾਈਏ ਅੰਮੀਏ ਅਸੀਂ ਔਂਸੀਆਂ ਪਾ ਕੇ, ਸਾਡਾ ਚਿੱਤ ਨਹੀਂ ਲੱਗਣਾ ਸੱਚਖੰਡ ਵਿੱਚ ਜਾ ਕੇ, ਤੇਰੇ ਬਿਨਾਂ ਅੰਮੀਏ ਸੱਚਖੰਡ ਨਹੀਂ ਭਾਉਣਾ, ਤੇਰੇ ਤੋਂ ਬਿਨਾਂ ਸਾਨੂੰ ਸੱਚਖੰਡ ਚੰਗਾ ਨਹੀਂ ਲੱਗਣਾ, ਤੇਰੇ ਬਿਨਾਂ ਅੰਮੀਏ ਸਾਨੂੰ ਸੱਚਖੰਡ ਨਹੀਂ ਭਾਉਣਾ, ਨਹੀਂ ਤੇ ਰੁੱਸ ਜੂ ਫਤਿਹ ਸਿੰਘ ਤੇਰਾ ਚਿੱਤ ਪਰਚਾਉਣਾ। ਫਤਿਹ ਸਿੰਘ ਨੇ ਰੁੱਸ ਜਾਣਾ, ਜਿਹੜਾ ਕਦੇ ਵੀ ਵੱਖ ਨਹੀਂ ਹੋਇਆ ਸੀ। ਬਾਬਾ ਫਤਿਹ ਸਿੰਘ ਜੀ ਮਾਤਾ ਗੁਜਰ ਕੌਰ ਜੀ ਨੂੰ ਹੀ ਮਾਂ ਸਮਝਦੇ ਸੀ। ਮਾਤਾ ਜੀਤੋ ਜੀ ਚੜ੍ਹਾਈ ਕਰ ਗਏ ਸੀ।
ਕਿਉਂਕਿ ਬਹੁਤ ਛੋਟੇ ਹੀ ਹੁੰਦਿਆਂ ਆਪਣੀ ਮਾਂ ਮਾਤਾ ਜੀਤੋ ਨੂੰ ਹੀ ਸਮਝਦੇ ਸੀ ਬਾਬਾ ਫਤਿਹ ਸਿੰਘ ਸਾਹਿਬ। ਨਹੀਂ ਤੇ ਰੁੱਸ ਜੂ ਫਤਿਹ ਸਿੰਘ ਤੇਰਾ ਚਿੱਤ ਪਰਚਾਉਣਾ। ਅੱਗਿਓਂ ਮਾਂ ਦਾ ਜਵਾਬ ਕੀ ਹੈ ਦਾਦੀ ਮਾਂ ਦਾ? ਕਹਿੰਦੇ ਚੱਲੋ ਮੇਰੇ ਹੀਰਿਓ, ਮੈਂ ਮਗਰ ਹੀ ਆਵਾਂ, ਪੁੱਤਾਂ ਬਾਝੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ, ਪੁੱਤਾਂ ਦੁਆਲੇ ਰਾਮ ਕਾਰ ਮਾਂ ਦੀਆਂ ਬਾਵਾਂ, ਜਿੱਧਰ ਜਾਂਦੇ ਹੰਸ ਉਧਰ ਜਾਂਦੀਆਂ ਛਾਵਾਂ, ਐ ਦੁਨੀਆ ਦੇ ਲੋਕੋ ਮੈਂ ਤੋਰ ਘਰ ਦੀਆਂ ਰੌਣਕਾਂ ਸੱਚ ਖੰਡ ਵਸਾਵਾਂ। ਆਪਣਾ ਸਾਰਾ ਪਰਿਵਾਰ ਦੀ ਵਾਹ ਦਿੱਤਾ ਜੀ ਮਾਤਾ ਗੁਜਰ ਕੌਰ ਜੀ ਨੇ। ਪਤੀ ਤੋਰਿਆ, ਪਤਨੀ ਦੀ ਇਜਾਜ਼ਤ ਤੋਂ ਬਿਨਾਂ ਪਤੀ ਨਹੀਂ ਜਾ ਸਕਦਾ, ਪਰ ਆਪਣੀ ਸਾਡੇ ਲਈ ਮਾਂ ਗੁਜਰ ਕੌਰ ਨੇ ਆਪਣਾ ਸੁਹਾਗ ਤੋਰਿਆ, ਆਪਣਾ ਪਤੀ ਤੋਰਿਆ। ਆਪਣੇ ਪੁੱਤਰ ਨੂੰ ਕਿਹਾ ਸੱਚ ਲਈ ਲੜੋ, ਸੱਚ ਲਈ ਖੜੋ। ਮੁਲਜ਼ਮਾਂ ਲਈ ਜਿਹੜੇ ਨੇ ਮਜ਼ਲੂਮ ਨੇ, ਨਿਹੱਥੇ ਨੇ, ਗਰੀਬ ਨੇ, ਉਹਨਾਂ ਦਾ ਤੁਸੀਂ ਸਹਾਰਾ ਬਣਨਾ। ਨਹੀਂ ਤੇ ਰੋਕ ਸਕਦੇ ਸੀ ਮਾਤਾ ਗੁਜਰ, ਪਰ ਰੋਕਿਆ ਨਹੀਂ। ਸਲ ਕਲਗੀਧਰ ਪਾਤਸ਼ਾਹ ਆਪਣਾ ਸਾਰਾ ਪਰਿਵਾਰ ਮਾਤਾ ਗੁਜਰ ਕੌਰ ਜੀ ਨੇ ਹੱਸਦਾ ਵਸਦਾ ਪਰਿਵਾਰ ਸਾਡੇ ਲਈ ਸ਼ਹਾਦਤ ਦੇ ਜਾਮ ਪੀਤੇ ਨੇ। ਮੈਂ ਤੋਰ ਘਰ ਦੀਆਂ ਰੌਣਕਾਂ ਸੱਚ ਖੰਡ ਵਸਾਵਾਂ। ਉੱਥੇ ਕਹਿੰਦੇ ਸਾਹਿਬਜ਼ਾਦੇ ਮਾਤਾ ਜੀ ਦੇ ਚਰਨੀ ਹੱਥ ਲਾ ਕੇ ਤੁਰ ਪਏ ਨੇ। ਮਾਤਾ ਜੀ ਵੇਖਦੇ ਨੇ ਸਾਹਿਬਜ਼ਾਦਿਆਂ ਨੂੰ ਜਾਂਦਿਆਂ, ਕਹਿੰਦੇ ਅੱਲਾ ਯਾਰ ਖਾਂ ਜੋਗੀ ਲਿਖਦਾ, ਤੁਰ ਪਏ ਹਾਥੋਂ ਮੇ ਹਾਥ ਡਾਲ ਦੋ ਨੌ ਨਿਹਾਲ, ਚਿਹਰੇ ਪੇ ਗਮ ਕਾ ਨਿਸ਼ਾਨ ਤੱਕ ਨਾ ਥਾ। ਕਹਿੰਦੇ ਗਮ ਦਾ ਉਹਨਾਂ ਦੇ ਚਿਹਰੇ ਤੇ ਨਾਮੋ ਨਿਸ਼ਾਨ ਨਹੀਂ ਸੀ, ਚਿਹਰੇ ਖਿੜੇ ਹੋਏ ਨੇ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਸੂਬਾ ਸਰਹੰਦ ਦੇ ਸਾਹਮਣੇ ਜਾ ਕੇ ਅੱਜ ਤੀਸਰੇ ਦਿਨ ਵੀ ਜਾ ਕੇ ਫਤਿਹ ਬੁਲਾਈ ਹੈ, ਫਤਿਹ ਬੁਲਾਈ ਹੈ। ਵਜ਼ੀਰ ਖਾਂ ਕਹਿੰਦਾ ਹੈ, ਬੱਚਿਓ ਅੱਜ ਤੁਹਾਡੇ ਕੋਲ ਆਖਰੀ ਸਮਾਂ ਹੈ, ਅਜੇ ਵੀ ਤੁਸੀਂ ਦੀਨ ਇਸਲਾਮ ਕਬੂਲ ਕਰ ਲਵੋ, ਤੁਸੀਂ ਸਾਡੀ ਗੱਲ ਮੰਨੋ। ਸਾਹਿਬਜ਼ਾਦਿਆਂ ਨੂੰ ਕਹਿਣ ਲੱਗਿਆ ਵਜ਼ੀਰ ਖਾਨ, ਨਹੀਂ ਤੇ ਤੁਹਾਨੂੰ ਮਿਟਾ ਦਿੱਤਾ ਜਾਏਗਾ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿਣ ਲੱਗੇ, ਸਾਨੂੰ ਮਿਟਾ ਦੋਗੇ, ਸੱਚ ਨੂੰ ਕਿਵੇਂ ਮਿਟਾਓਗੇ? ਸੱਚ ਨੂੰ ਕਿੱਦਾਂ ਖਤਮ ਕਰੋਗੇ? ਸੱਚ ਨਹੀਂ ਕਦੇ ਮਿਟਣਾ। ਕਹਿੰਦੇ ਸੱਚ ਸਦਾ ਹੀ ਕਾਇਮ ਰਹੇਗਾ। ਆਹ ਸਰੀਰ ਦਾ ਕੀ ਇਹਨੇ ਮਿਟ ਜਾਣਾ, ਅੱਜ ਨਹੀਂ ਤੇ ਇੱਕ ਦਿਨ ਤਾਂ ਮਿਟਣਾ ਹੀ ਹੈ, ਪਰ ਸੱਚ ਨਹੀਂ ਕਦੇ ਮਿਟਣਾ। ਕਹਿੰਦੇ ਸੱਚ ਕੋ ਮਿਟਾਓਗੇ ਤਾਂ ਮਿਟੋਗੇ ਜਹਾਨ ਸੇ। ਅੱਲਾ ਯਾਰ ਖਾਨ ਜੋਗੀ ਲਿਖਦੇ ਨੇ, ਦੇਖੋ ਹੈ ਅੱਲਾ ਯਾਰ ਖਾਨ ਵੀ ਮੁਸਲਮਾਨ ਹੈ, ਇਸਲਾਮ ਦੇ ਵਿੱਚ ਹੈ, ਪਰ ਉਹਨੇ ਵੀ ਸਾਹਿਬਜ਼ਾਦ ਸੱਚ ਦੀ ਗੱਲ ਕੀਤੀ ਉਹਨੇ ਵੀ ਬੇਇਨਸਾਫੀ ਹੋਈ ਹੈ ਗੁਰੂ ਕੇ ਸਾਹਿਬਜ਼ਾਦਿਆਂ ਨਾਲ। ਉਹ ਲਿਖਦਾ, ਕਹਿੰਦੇ ਸੱਚ ਕੋ ਮਿਟਾਓਗੇ ਤਾਂ ਮਿਟੋਗੇ ਜਹਾਨ ਸੇ, ਡਰਤਾ ਨਹੀਂ ਅਕਾਲ ਸ਼ਹਿਨਸ਼ਾਹ ਕੀ ਸ਼ਾਨ ਸੇ।
उपदेश अपना सुन लो जरा दिल के कान से, हम कह रहे हैं तुमको खुदा की जुबान से। ਕਹਿੰਦੇ ਐ ਵਜ਼ੀਰ ਖਾਂ, ਸੱਚ ਨੂੰ ਮਿਟਾਉਣ ਵਾਲੇ ਮਿਟ ਗਏ, ਸੱਚ ਸਦਾ ਹੀ ਕਾਇਮ ਰਹਿੰਦਾ। ਕੂੜ ਨਿਖੁੱਟੈ ਨਾਨਕਾ ਓੜਕ ਸੱਚ ਰਹੀ। ਅਖੀਰ ਨੂੰ ਸੱਚ ਹੀ ਰਹਿਣਾ। ਕੂੜ ਕੁਝ ਸਮੇਂ ਲਈ ਹੁੰਦਾ, ਖਤਮ ਹੋ ਜਾਂਦਾ। ਫਿਰ ਵਜ਼ੀਰ ਖਾਂ ਕਹਿੰਦਾ ਵੀ ਇਹਨਾਂ ਨੂੰ ਦੀਵਾਰਾਂ ਵਿੱਚ ਚਿਣ ਦਿੱਤਾ ਜਾਏ। ਜਲਾਦ ਦੀਵਾਰਾਂ ਵਿੱਚ ਚਿਣਦੇ ਨੇ। ਜਦੋਂ ਦੀਵਾਰਾਂ ਚਿਣੀਆਂ ਗਈਆਂ, ਕਹਿੰਦੇ ਠੋਡੀ ਪਰ ਈਟ ਚਿਣ ਦੀ ਗਈ, ਮੂੰਹ ਪਰ ਆ ਗਈ, ਬੀਨੀ ਕੋ ਢਾਂਪਤੇ ਹੋਏ ਆਂਖੋਂ ਪੇ ਛਾ ਗਈ। ਜਪਜੀ ਸਾਹਿਬ ਦਾ ਪਾਠ ਆਰੰਭ ਕੀਤਾ ਹੈ, ਉਧਰ ਚਿਣਾਈ ਸ਼ੁਰੂ ਕਰ ਦਿੱਤੀ ਦੀਵਾਰਾਂ ਵਿੱਚ ਚਿਣਨ ਦੀ। 10:45 ਦਾ ਸਮਾਂ ਮੰਨਿਆ ਗਿਆ ਹੈ ਵੀ ਦਿਨ ਦਾ ਸਵਾ ਪਹਿਰ ਬੀਤ ਗਿਆ ਸੀ। ਦਿਨ ਜਿਵੇਂ ਚੜ੍ਹਦਾ ਨਾ, 7:15, 7 ਵਜੇ ਦਿਨ ਚੜ੍ਹਦਾ, ਉਹ ਤੋਂ ਤੁਸੀਂ ਲਾ ਲਓ ਵੀ 4 ਘੰਟੇ ਬਾਅਦ ਜਿਵੇਂ ਇਹ ਸਮਾਂ ਬਣਦਾ ਹੈ ਵੀ ਉਸ ਸਮੇਂ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਤੋਂ ਪਹਿਲਾਂ, ਸ਼ਹੀਦ ਹੋਣ ਤੋਂ ਪਹਿਲਾਂ, ਜਦੋਂ ਨੀਹਾਂ ਚਿਣੀਆਂ ਗਈਆਂ, ਬੀਨੀ ਕੋ ਢਾਂਪਤੇ ਹੋਏ ਆਂਖੋਂ ਪੇ ਛਾ ਗਈ, ਸਤਿਗੁਰੂ ਕੇ ਲਾਲੋਂ ਕੋ ਦੋਨੋਂ ਛਪਾ ਗਈ। ਕਹਿੰਦੇ ਹਰ ਚਾਂਦ ਸਾ ਸ਼ਮੀ ਕੋ ਗ੍ਰਹਿਣ ਸਾ ਲਗਾ ਗਈ। ਕਹਿੰਦੇ ਇੱਟਾਂ ਇਦਾਂ ਮੁੱਖ ਤੇ ਛਾਈਆਂ ਨੇ ਜਿਵੇਂ ਚੰਨ ਨੂੰ ਗ੍ਰਹਿਣ ਲੱਗ ਗਿਆ ਹੋਵੇ। ਇੰਨੇ ਸੋਹਣੇ ਸੀ ਸਾਹਿਬਜ਼ਾਦੇ, ਸੂਰਤਾਂ ਇੰਨੀਆਂ ਸੋਹਣੀਆਂ ਸੀ। ਉਹ ਜਦੋਂ ਇੱਟਾਂ ਚਿਣਦੇ ਨੇ ਤੇ ਸਾਹਿਬਜ਼ਾਦੇ ਆਖਦੇ ਨੇ, हम अपनी जान दे के औरों की जान बचा चले, सिक्खी की नींव हम सरों पे उठा चले, सिंहों की सल्तनत का पौधा हम लगा चले, गद्दी से तख्त अब कौम पाएगी, दुनिया से जालमों का निशान तक मिटाएगी। ਕਹਿੰਦੇ ਜ਼ਾਲਮਾਂ ਦੀ ਢਹਿ ਢੇਰੀ ਹੋ ਜਾਣੀ ਹੈ। ਜੋਗੀ ਜੀ ਲਿਖਦੇ, ਅੱਲਾ ਯਾਰ ਖਾਂ ਜੋਗੀ, ਉਹ ਕਹਿੰਦੇ ਜੋਗੀ ਸੀ ਜੀ ਇਸਕੇ ਬਾਅਦ ਹੋਈ ਥੋੜੀ ਦੇਰ ਸੀ, ਬਸਤੀ ਸਰਹੰਦ ਇੱਟੋਂ ਕਾ ਢੇਰ ਥੀ। ਕਹਿੰਦੇ ਇਹ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਇੱਟਾਂ ਦੀ ਢੇਰੀ ਬਣਾ ਦਿੱਤਾ ਸੀ। ਅੱਜ ਵੀ ਕਈ ਸਬੂਤ ਸਰਹੰਦ ਦੇ ਵਿੱਚ ਮਿਲ ਜਾਣਗੇ। ਉੱਥੇ ਜਿਹੜੇ ਇਹਨਾਂ ਦੇ ਮਹਿਲ ਸੀ ਨਾ ਜੀ, ਉਹ ਇੱਟਾਂ ਦੀ ਢੇਰੀ ਅੱਜ ਵੀ ਉੱਥੇ ਇੱਟਾਂ ਦੇ ਵਿੱਚ ਮਲੀਆਮੇਟ ਹੋਏ ਪਏ। ਉੱਥੇ ਫਿਰ ਮਹਾਰਾਜ ਦੇ ਜਦੋਂ ਇਹ ਕਿਹਾ ਜਾਂਦਾ ਜੀ ਦੀਵਾਰ ਡਿੱਗੀ, ਬੇਹੋਸ਼ ਹੋਏ ਨੇ, ਹੋਸ਼ ਵਿੱਚ ਲਿਆਂਦਾ ਗਿਆ। ਹੋਸ਼ ਇਸ ਲਈ ਲਿਆਂਦਾ ਗਿਆ ਵੀ ਸ਼ਾਇਦ ਮੌਤ ਤੋਂ ਡਰ ਗਏ ਹੋਣ। ਫੇਰ ਪੁੱਛਿਆ ਗਿਆ ਹੋਸ਼ 'ਚ ਲਿਆ ਕੇ, ਹੁਣ ਕਰਦੇ ਹੋ ਤੁਸੀਂ ਦੀਨ ਇਸਲਾਮ ਕਬੂਲ? ਸਾਹਿਬਜ਼ਾਦੇ ਕਹਿੰਦੇ ਜਿਹੜਾ ਜਵਾਬ ਪਹਿਲਾਂ ਸੀ ਉਹੀ ਅੱਜ ਹੈ, ਸਾਨੂੰ ਆਪਣਾ ਧਰਮ ਪਿਆਰਾ। ਉਸ ਵੇਲੇ ਦੋ ਜਲਾਦ ਸ਼ਾਸ਼ਲ ਬੇਗ, ਬਾਸ਼ਲ ਬੇਗ, ਉਹਨਾਂ ਨੇ ਫਿਰ ਸਾਹਿਬਜ਼ਾਦਿਆਂ ਦੀ ਛਾਤੀ ਤੇ ਗੋਡੇ ਰੱਖ ਕੇ ਗਰਦਨ ਦੀ ਜਿਹੜੀ ਸਾਹ ਨਾਲੀ ਹੁੰਦੀ, ਇਹ ਕੱਟੀ ਗਈ ਹੈ। ਬਾਬਾ ਜੋਰਾਵਰ ਸਿੰਘ ਉਸੇ ਵੇਲੇ ਪ੍ਰਾਣ ਤਿਆਗ ਜਾਂਦੇ ਨੇ। ਬਾਬਾ ਫਤਿਹ ਸਿੰਘ ਸਾਹਿਬ 12 ਮਿੰਟ, ਅੱਧੀ ਘੜੀ, ਕਹਿੰਦੇ ਆਪਣੇ ਚਰਨ ਮਾਰਦੇ ਨੇ, ਚਰਨ ਹਿਲਦੇ ਰਹਿੰਦੇ ਉਹਨਾਂ ਦੇ। ਚਰਨ ਹਿੱਲਣ ਦਾ ਭਾਵ ਇਹ ਨਹੀਂ ਵੀ ਤੜਫਦੇ, ਚਰਨ ਹਿੱਲਣ ਦਾ ਭਾਵ ਹੈ ਵੀ ਇੰਨਾ ਸਮਾਂ ਪ੍ਰਾਣ ਨਿਕਲਣ ਨੂੰ ਲੱਗਿਆ ਸੀ ਬਾਬਾ ਫਤਿਹ ਸਿੰਘ ਸਾਹਿਬ ਜੀ। ਅੱਜ ਉਸ ਮਹਾਨ ਗੁਰੂ ਕੇ ਲਾਲਾਂ ਦਾ ਅੱਜ ਤੇ ਸ਼ਹੀਦੀ ਦਿਹਾੜਾ ਹੈ। ਮਾਤਾ ਗੁਜਰ ਕੌਰ ਨੂੰ ਖਬਰ ਮਿਲਦੀ ਹੈ, ਸਿਪਾਹੀ ਦੱਸਦੇ ਨੇ ਕਿ ਤੁਹਾਡੇ ਸਾਹਿਬਜ਼ਾਦੇ ਸ਼ਹਾਦਤ ਦਾ ਜਾਮ ਪੀ ਗਏ, ਟੋਲੇ ਨੇ। ਮਾਤਾ ਜੀ ਉੱਥੇ ਆਪਣਾ ਪ੍ਰਾਣਾਂ ਦਾ ਤਿਆਗ ਕਰਦੇ ਨੇ। ਕੁਝ ਕੁ ਕਿਹਾ ਵੀ ਮਾਤਾ ਜੀ ਨੂੰ ਵੀ ਧੱਕਾ ਦਿੱਤਾ ਜਾਂਦਾ, ਠੰਡੇ ਬੁਰਜ ਤੋਂ ਸ਼ਹੀਦ ਕੀਤਾ ਜਾਂਦਾ। ਅੱਗੇ ਵਿਚਾਰ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਵਾਚਣ ਦਾ ਯਤਨ ਕਰਾਂਗੇ। ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਅੱਜ।